Welcome students, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਲੋਕਧਾਰਾ, ਸਾਹਿਤ ਧਾਰਾ ਬਾਰੇ ਜਿਹੜੇ MCQ ਨੇ, ਪਹਿਲਾਂ ਥਿਊਰੀ ਵੀਡੀਓਜ਼ ਅਸੀਂ ਦੋ ਤਿੰਨ ਕੀਤੀਆਂ ਨੇ, ਉਹਨਾਂ ਦੇ ਆਧਾਰ ਤੇ MCQ ਨੇ ਉਹ ਕਰਾਂਗੇ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈਗਾ ਲੋਕਧਾਰਾ। ਚਾਰ ਆਪਸ਼ਨ ਦਿੱਤੇ ਹੋਏ ਨੇ ਤੁਹਾਨੂੰ। ਲੋਕਧਾਰਾ ਕੀ ਹੈ? ਮੌਖਿਕ ਪਰੰਪਰਾ ਨਾਲ ਸੰਬੰਧਿਤ ਆ। ਪੰਜਾਬੀ ਵਿੱਚ ਲੋਕਧਾਰਾ ਸ਼ਬਦ ਦੀ ਵਰਤੋਂ ਪਹਿਲੀ ਵਾਰ ਕੀਤੀ ਕਿਹਨੇ ਕੀਤੀ ਸੀ? ਪਹਿਲਾ ਨਾਮ ਪੜਿਆ ਸੀ ਵਣਜਾਰਾ ਬੇਦੀ ਨੇ। ਡਾਕਟਰ ਕਰਨੈਲ ਸਿੰਘ ਥਿੰਦ ਨੇ ਲੋਕਧਾਰਾ ਲਈ ਸ਼ਬਦ ਉਚਾਰਿਆ। ਕੀ ਸ਼ਬਦ ਵਰਤਿਆ ਸੀਗਾ? ਲੋਕਯਾਨ। ਪੱਛਮ ਵਿੱਚ ਫੋਕਲੋਰ ਸ਼ਬਦ ਦੀ ਪਹਿਲੀ ਵਾਰ ਵਰਤੋਂ ਕੀਤੀ ਵਿਲੀਅਮ ਜੇ ਥਾਮਸ ਨੇ। ਪੰਜਾਬੀ ਵਿੱਚ ਫੋਕਲੋਰ ਲਈ ਲੋਕ ਵੇਦ ਦੀ ਧਾਰਨਾ ਪੇਸ਼ ਕੀਤੀ। ਫੋਕਲੋਰ ਲਈ ਲੋਕ ਵੇਦ ਜਿਹੜਾ ਏ ਉਹ ਕਿਹਨੇ ਕਿਹਾ ਸੀਗਾ? ਡਾਕਟਰ ਹਰਭਜਨ ਸਿੰਘ ਨੇ। ਕਿਹੜਾ ਲੋਕਧਾਰਾ ਦਾ ਤੱਤ ਨਹੀਂ? ਠੇਠ ਬੋਲੀ। ਕਿਹੜਾ ਲੋਕਧਾਰਾ ਦਾ ਲੱਛਣ ਨਹੀਂ? ਇਸ ਦਾ ਸਮੁੱਚਾ ਰੂਪ ਲਿਖਤੀ ਹੋਣਾ। ਲੋਕਧਾਰਾ ਦਾ ਮੂਲ ਸੰਬੰਧ ਕਿਹਦੇ ਨਾਲ ਆ? ਮੂਲ ਸੰਬੰਧ ਲੋਕਧਾਰਾ ਦਾ ਪਰੰਪਰਾ ਨਾਲ। ਲੋਕਧਾਰਾ ਦੇ ਵਰਗੀਕਰਨ ਵਿੱਚ ਸ਼ਾਮਲ ਨਹੀਂ। ਲੋਕਧਾਰਾ ਦੇ ਵਿੱਚ ਕੀ ਨਹੀਂ ਆਉਂਦਾ ਏ? ਸਾਹਿਤਕ ਰੂਪ ਨਹੀਂ ਆਉਂਦਾ ਲੋਕਧਾਰਾ ਦੇ ਵਿੱਚ। ਲੋਕਯਾਨ ਅਧਿਐਨ ਪੁਸਤਕ ਦਾ ਲੇਖਕ ਕੌਣ ਆ? ਕਰਨੈਲ ਸਿੰਘ ਥਿੰਦ। ਲੋਕ ਸਾਹਿਤ ਦਾ ਆਧਾਰ ਹੁੰਦਾ ਏ? ਲੋਕ ਸਾਹਿਤ ਦਾ ਆਧਾਰ ਹੁੰਦਾ ਏ ਲੋਕ ਮਨੋਸਥਿਤੀ। ਲੋਕ ਧਾਰਾ ਬਾਰੇ ਕਿਹੜੀ ਧਾਰਨਾ ਗਲਤ ਹੈ? ਸਮੁੱਚਾ ਲਿਖਤ ਰੂਪ ਵਿੱਚ ਪ੍ਰਗਟਾਵਾ ਹੋਣਾ। ਪੰਜਾਬੀ ਲੋਕਧਾਰਾਈ ਸਮੱਗਰੀ ਇਕੱਤਰ ਕਰਨ ਦਾ ਕਾਰਜ ਆਰੰਭਿਆ। ਕਿਸ ਨੇ ਆਰੰਭਿਆ ਸੀ? ਈਸਾਈ ਮਿਸ਼ਨਰੀਆਂ ਨੇ। ਵਰਤ, ਪੂਜਾ ਵਿਧੀਆਂ, ਸੁੱਖਣਾ ਲੋਕਧਾਰਾ ਦੇ ਕਿਸ ਵਰਗ ਦੇ ਅੰਤਰਗਤ ਆਉਂਦੀਆਂ ਨੇ? ਅਨੁਸ਼ਠਾਨ ਦੇ। ਸਟੱਡੀ ਆਫ the folklore ਦਾ ਕਰਤਾ ਕੌਣ ਹੈ? ਪਹਿਲਾਂ ਵੀ ਅਸੀਂ ਇਹ ਕੀਤਾ ਹੈ। ਸਟੱਡੀ ਆਫ ਫੋਕਲੋਰ ਦਾ ਕਰਤਾ ਕੌਣ ਹੈ? ਐਲਨ ਡੰਡੀਜ਼।
ਪੰਜਾਬ ਦੀ ਲੋਕ ਧਾਰਾ ਦਾ ਕਰਤਾ। ਪੰਜਾਬ ਦੀ ਲੋਕ ਧਾਰਾ ਦਾ ਕਰਤਾ ਵਣਜਾਰਾ ਸਿੰਘ ਬੇਦੀ ਆ। ਪੰਜਾਬੀ ਲੋਕ ਧਾਰਾ ਵਿਸ਼ਵਕੋਸ਼ ਦਾ ਕਰਤਾ ਵਣਜਾਰਾ ਬੇਦੀ। ਲੋਕਯਾਨ ਤੇ ਮੱਧਕਾਲੀਨ ਪੰਜਾਬੀ ਸਾਹਿਤ ਪੁਸਤਕ ਦਾ ਲੇਖਕ ਕੌਣ? ਡਾਕਟਰ ਕਰਨੈਲ ਸਿੰਘ ਥਿੰਦ। ਪੰਜਾਬ ਦਾ ਲੋਕ ਸਾਹਿਤ ਪੁਸਤਕ ਦਾ ਕਰਤਾ, ਪੰਜਾਬ ਦਾ ਲੋਕ ਸਾਹਿਤ ਪੁਸਤਕ ਜਿਹੜੀ ਆ ਕਿਹਨੇ ਲਿਖੀ ਸੀਗੀ? ਬੇਦੀ ਨੇ। ਪੰਜਾਬੀ ਲੋਕਯਾਨ ਜਾਂ ਲੋਕਧਾਰਾ ਅਧਿਐਨ ਨਾਲ ਸੰਬੰਧਿਤ ਨਹੀਂ, ਇਹ ਕਿਸ ਨੇ ਆਖਿਆ ਸੀ? ਭਾਈ ਵੀਰ ਸਿੰਘ ਨੇ। ਪੱਛਮੀ ਪੰਜਾਬ ਦੇ ਬਾਹਰ ਇਲਾਕੇ ਵਿੱਚ ਪ੍ਰਸਿੱਧ ਲੋਕ ਗੀਤ ਕਿਹੜਾ ਏ? ਢਲਾ। ਲੋਕ ਗੀਤ ਦੀ ਉਹ ਵੰਨਗੀ ਜਿਸ ਵਿੱਚ ਪਹਿਲਾਂ ਮਾਹੀਆ ਤੇ ਫਿਰ ਬਾਲੋ ਬੋਲਦੀ ਹੈ, ਇਸ ਨੂੰ ਕੀ ਕਹਿੰਦੇ ਨੇ? ਮਾਹੀਆ। ਦੁੱਲਾ ਭੱਟੀ ਦੀ ਬਿਰਤਾਂਤਕ ਵਾਰਤਾ, ਦੁੱਲਾ ਭੱਟੀ ਦੀ ਬਿਰਤਾਂਤਕ ਵਾਰਤਾ ਕੀ ਕਹਾਉਂਦੀ ਹੈ? ਲੋਕ ਗਾਥਾ। ਲੋਕ ਕਾਵਿ ਵਿੱਚ ਸੰਬੋਧਨ ਹੁੰਦਾ ਏ, ਵਿਅਕਤੀਗਤ ਵੀ ਹੋ ਸਕਦਾ, ਸਮੂਹਿਕ ਵੀ ਹੁੰਦਾ ਏ। ਮੌਤ ਨਾਲ ਸੰਬੰਧਿਤ ਲੋਕ ਗੀਤ ਕੀ ਹੈ? ਸਭ ਨੂੰ ਪਤਾ ਹੋਣਾ ਚਾਹੀਦਾ ਏ, ਕੀਰਨਾ। ਦੋ ਤੁਕੀ ਬੋਲੀ ਜਾਂ ਦੋਹਰੇ ਟੱਪੇ ਨੂੰ ਕਹਿੰਦੇ ਨੇ, ਕੀ ਕਹਿੰਦੇ ਨੇ? ਦੋ ਤੁਕੀ ਬੋਲੀ ਜਾਂ ਦੋਹਰੇ ਟੱਪੇ ਨੂੰ ਨਿੱਕੀ ਬੋਲੀ। ਗਿੱਧੇ ਦੀਆਂ ਬੋਲੀਆਂ ਨਰਿਤ ਗੀਤ ਨੇ। ਪੰਜਾਬੀ ਲੋਕ ਗੀਤਾਂ ਵਿੱਚ ਦਿਓਰ ਭਰਜਾਈ ਦਾ ਰਿਸ਼ਤਾ ਪੇਸ਼ ਹੋਇਆ ਏ, ਕਿਸ ਤਰ੍ਹਾਂ ਦਾ ਪੇਸ਼ ਹੋਇਆ ਏ? ਰੋਮਾਂਟਿਕ। ਕਿਹੜਾ ਲੋਕ ਕਾਵਿ ਰੂਪ ਮਾਲਵੇ ਵਿੱਚ ਵਧੇਰੇ ਪ੍ਰਚਲਿਤ ਹੈ? ਕਵੀਸ਼ਰੀ।
ਹੇਰਾ ਕਿਹੜੇ ਇਲਾਕੇ ਦੀ ਦੇਣ ਹੈ? ਜਾਂਗਲੀ ਇਲਾਕੇ ਦੀ। ਸੱਦ ਦਾ ਸ਼ਾਬਦਿਕ ਅਰਥ, ਸੱਦ ਦਾ ਸ਼ਾਬਦਿਕ ਅਰਥ ਹੈ ਉੱਚੀ ਆਵਾਜ਼ ਨਾਲ ਸੰਬੋਧਨ ਕਰਨਾ। ਘੋੜੀਆਂ ਲੋਕ ਗੀਤ ਦਾ ਸੰਬੰਧ ਹੈ, ਘੋੜੀਆਂ ਕਿਹਦੇ ਨਾਲ ਸੰਬੰਧਿਤ ਨੇ? ਮੁੰਡੇ ਦੇ ਵਿਆਹ ਨਾਲ। ਮਾਹੀਏ ਦੀਆਂ ਸਤਰਾਂ ਹੁੰਦੀਆਂ ਨੇ, ਕਿੰਨੀਆਂ ਸਤਰਾਂ ਹੁੰਦੀਆਂ ਨੇ ਮਾਹੀਏ ਦੇ ਵਿੱਚ? 4। ਅਲਾਉਣੀ ਦੀ ਵਿਸ਼ੇਸ਼ ਸੁਰ, ਅਲਾਉਣੀ ਦੀ ਵਿਸ਼ੇਸ਼ ਸੁਰ ਕੀ ਹੁੰਦੀ ਹੈ? ਮਰੇ ਵਿਅਕਤੀ ਨੂੰ ਸੰਬੋਧਨੀ ਸੁਰ। ਟੱਪਾ, ਟੱਪਾ ਕੀ ਹੈ? ਇੱਕ ਤੁਕੀ ਬੋਲੀ। ਟੱਪੇ ਦਾ ਸੰਬੰਧ ਕਿਸ ਲੋਕ ਨਾਚ ਨਾਲ ਹੈ? ਗਿੱਧੇ ਨਾਲ। ਲੰਮੀ ਬੋਲੀ ਦੇ ਅੰਤ ਵਿੱਚ ਹੁੰਦਾ ਹੈ, ਲੰਮੀ ਬੋਲੀ ਦੇ ਅੰਤ ਵਿੱਚ ਹੁੰਦਾ ਏ ਤੋੜ। ਲੋਕ ਗਾਥਾ ਵਿੱਚ ਸ਼ਾਮਲ ਨਹੀਂ ਹੁੰਦਾ, ਕੀ ਨਹੀਂ ਹੁੰਦਾ ਲੋਕ ਗਾਥਾ ਵਿੱਚ ਸ਼ਾਮਲ? ਨਿੱਕੀ ਕਹਾਣੀ। ਦੰਦ ਕਥਾ ਲਈ ਅੰਗਰੇਜ਼ੀ ਸ਼ਬਦ ਵਰਤਿਆ ਗਿਆ ਹੈ, ਕਿਹੜਾ ਅੰਗਰੇਜ਼ੀ ਸ਼ਬਦ ਵਰਤਿਆ ਗਿਆ ਦੰਦ ਕਥਾ ਲਈ? ਲੀਜੈਂਡ। ਨੀਤੀ ਕਥਾ ਆਧਾਰਿਤ ਹੁੰਦੀ ਹੈ, ਨੀਤੀ ਕਥਾ ਆਧਾਰਿਤ ਹੁੰਦੀ ਹੈ ਨੈਤਿਕਤਾ ਦੇ। ਲੋਕ ਗਾਥਾ ਲਈ ਅੰਗਰੇਜ਼ੀ ਸ਼ਬਦ, ਲੋਕ ਗਾਥਾ ਜਿਹੜੀ ਹੁੰਦੀ ਆ ਉਹਦੇ ਲਈ ਅੰਗਰੇਜ਼ੀ ਸ਼ਬਦ ਕੀ ਹੈ? ਬੈਲਡ। ਮੁਹਾਵਰੇ ਦਾ ਆਖਰੀ ਸ਼ਬਦ ਹੁੰਦਾ ਏ, ਮੁਹਾਵਰੇ ਦਾ ਆਖਰੀ ਸ਼ਬਦ ਹੁੰਦਾ ਏ ਭਾਵ ਅਰਥ ਕਰਦੰਤਕ। ਦਾ ਲੀਜੈਂਡ ਆਫ ਪੰਜਾਬ ਦਾ ਰਚਨਾਕਾਰ, ਦਾ ਲੀਜੈਂਡ ਆਫ ਪੰਜਾਬ ਦਾ ਰਚਨਾਕਾਰ ਕੌਣ ਆ? Sir Richard Temple. ਐਤਬਾਰ ਨਾ ਜਾਈਏ ਪਾਰ, ਮੱਤਾਂ ਜਿੱਤੀ ਬਾਜੀ ਆਈਏ ਹਾਰ। ਇਹ ਕੀ ਹੈ? ਲੋਕ ਅਖੌਤ ਆ। ਪੱਤਲ ਕਾਵਿ ਪੁਸਤਕ ਦਾ ਕਰਤਾ, ਪੱਤਲ ਕਾਵਿ ਪੁਸਤਕ ਦਾ ਕਰਤਾ ਵਣਜਾਰਾ ਬੇਦੀ। ਸੰਮੀ ਲੋਕ ਨਾਚ ਸੰਬੰਧਿਤ ਹੈ, ਸੰਮੀ ਲੋਕ ਨਾਚ ਸੰਬੰਧਿਤ ਹੈ ਇਸਤਰੀਆਂ ਤੇ ਸੰਦਲਬਾਰ ਨਾਲ। ਕੀਮਾ ਮਲਕੀ, ਕੀਮਾ ਮਲਕੀ ਕੀ ਹੈ? ਲੋਕ ਗਾਥਾ ਏ। ਬੇਟੀ ਚੰਨਣ ਦੇ ਓਹਲੇ ਕਿਉਂ ਖੜੀ, ਕੀ ਹੈ ਇਹ? ਬੇਟੀ ਚੰਨਣ ਦੇ ਓਹਲੇ ਕਿਉਂ ਖੜੀ?
ਸੁਹਾਗ ਆ। ਮੇਰਾ ਨਾਨਕਾ ਪਿੰਡ ਪੁਸਤਕ ਦਾ ਸੰਪਾਦਕ, ਮੇਰਾ ਨਾਨਕਾ ਪਿੰਡ ਪੁਸਤਕ ਦਾ ਸੰਪਾਦਕ ਕੌਣ ਆ? ਵਣਜਾਰਾ ਬੇਦੀ। ਪਰੀ ਕਥਾ ਦਾ ਸੰਬੰਧ, ਪਰੀ ਕਥਾ ਦਾ ਸੰਬੰਧ ਕਿਹਦੇ ਨਾਲ ਹੁੰਦਾ ਏ? ਇਹਨਾਂ ਚੋਂ ਕਿਸੇ ਨਾਲ ਨਹੀਂ ਹੁੰਦਾ, ਇਸ ਲਈ ਸਾਡਾ ਉੱਤਰ ਆਊਗਾ ਤਿੰਨਾਂ ਵਿੱਚੋਂ ਕਿਸੇ ਨਾਲ ਨਹੀਂ। ਇਸ ਵੀਡੀਓ ਦੇ ਵਿੱਚ ਇੰਨੇ ਹੀ ਅਸੀਂ ਜਿਹੜੇ ਨੇ MCQs ਕਰਾਂਗੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਫਿਰ ਅੱਗੇ 51 ਤੋਂ ਲੈ ਕੇ ਜਿੰਨੇ MCQ ਬਚੇ ਨੇ ਉਹ ਸਾਰੇ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। Okay, thanks.